Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 63ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵੀਰ Gippy grewal ਸਟਾਈਲ ਦਸਤਾਰ ਸਜਾ ਕੇ ਦਿਖਾਉਣੀ ਹੈ। ਉਹ ਥੋੜ੍ਹੀ ਜਿਹੀ ਦਸਤਾਰ ਛੋਟੀ ਸਾਈਜ਼ ਦੇ ਵਿੱਚ ਬੰਨ੍ਹਦੇ ਆ, ਦੋਨਾਂ ਸਾਈਡਾਂ ਤੋਂ ਥੋੜ੍ਹੀ ਜਿਹੀ ਦਸਤਾਰ ਉਹਨਾਂ ਦੀ ਨਾ ਦੱਬੀ ਹੋਈ ਹੁੰਦੀ ਆ, ਸਿੱਧੀ ਦਸਤਾਰ ਹੁੰਦੀ ਆ, ਗੋਲ ਨਹੀਂ ਹੁੰਦੀ ਕਿਸੇ ਵੀ ਸਾਈਡ ਤੋਂ। ਤੇ ਉਸੇ ਤਰੀਕੇ ਦੀ ਹੀ ਦਸਤਾਰ ਤੁਹਾਨੂੰ ਸਜਾ ਕੇ ਦਿਖਾਣੀ ਹੈ। 5.5 ਮੀਟਰ ਦੀ ਦਸਤਾਰ ਹੈ, ਰੂਬੀਆ ਵੈਲ ਕੈਮੀਕਲ ਕੱਪੜਾ ਆ। ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਦਸਤਾਰ ਨੂੰ ਪਾਣੀ ਲਾ ਕੇ ਅਸੀਂ ਗਿੱਲਾ ਕਰ ਲੈਣਾ ਆ। ਧਿਆਨ ਰੱਖਿਓ, ਇਸ ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਬਹੁਤ ਜ਼ਰੂਰੀ ਜਾਣਕਾਰੀ ਦੇਣੀ ਹੁੰਦੀ ਹੈ ਤੁਹਾਨੂੰ ਸਟੈਪ ਬਾਏ ਸਟੈਪ ਕਿਸੇ ਵੀ ਸਟਾਈਲ ਦੀ ਦਸਤਾਰ ਸਜਾਉਣ ਵੇਲੇ। ਇੱਕ ਪੱਲਾ ਛੱਡ ਕੇ ਇੱਕ ਪੱਲਾ ਫੜ ਲਿਆ, ਉਹਨੂੰ ਉਂਗਲ ਤੇ ਲਪੇਟ ਲਿਆ, ਫਿਰ ਤੀਜਾ ਪੱਲਾ ਛੱਡ ਕੇ ਚੌਥਾ ਪੱਲਾ ਫੜ ਲਿਆ। ਇਸ ਤਰੀਕੇ ਨਾਲ ਦੋਨੋਂ ਪੱਲੇ ਉਂਗਲ ਤੇ ਲਪੇਟ ਕੇ ਦਸਤਾਰ ਨੂੰ ਇਕੱਠਾ ਕਰ ਲੈਣਾ ਹੈ ਤੇ ਪਾਣੀ ਨੂੰ ਚੰਗੀ ਤਰ੍ਹਾਂ ਵਿੱਚ ਰਚਾ ਲੈਣਾ ਹੈ ਦਸਤਾਰ ਦੇ। ਇਹਦੇ ਵਿੱਚੋਂ ਇੱਕ ਪੱਲਾ ਤੁਸੀਂ ਜਾ ਕੇ ਬੰਨ੍ਹ ਦੇਣਾ ਆ ਤੇ ਬੰਨ੍ਹਣ ਤੋਂ ਪਹਿਲਾਂ ਤੁਸੀਂ ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰ ਲੈਣਾ ਆ। ਚੰਗੀ ਤਰ੍ਹਾਂ ਕੈਂਚੀ ਗੱਠ ਮਾਰਨੀ ਹੈ, ਜਿਹੜੀ ਸਿੰਗਲ ਗੱਠ ਮਾਰਦੇ ਹੁੰਦੇ ਆ ਆਪਾਂ ਦਸਤਾਰ ਨੂੰ, ਦੋਨਾਂ ਪਾਸੇ ਧਿਆਨ ਨਾਲ ਇਸ ਤਰੀਕੇ ਨਾਲ, ਪੂਰਾ ਪੱਲਾ ਨਹੀਂ ਕੱਢਣਾ ਬਾਹਰ ਨੂੰ, ਇਸ ਤਰੀਕੇ ਨਾਲ ਅੱਧਾ ਪੱਲਾ ਬਾਹਰ ਕੱਢ ਕੇ ਗੱਠ ਨੂੰ ਟਾਈਟ ਕਰ ਲੈਣਾ ਹੈ। ਦਸਤਾਰ ਨੂੰ ਪਿੱਛੇ ਨੂੰ ਛੱਡਦੇ ਹੋਏ ਇਸ ਤਰੀਕੇ ਨਾਲ ਜਾਣਾ ਆ। ਧਿਆਨ ਰੱਖਿਓ ਦਸਤਾਰ ਨੀਚੇ ਨਾ ਲੱਗੇ। ਖੱਬੇ ਪਾਸੇ ਸਿਲਾਈ ਵਾਲਾ ਹਿੱਸਾ ਰੱਖ ਕੇ ਦੋਨਾਂ ਸਾਈਡਾਂ ਤੋਂ ਦਸਤਾਰ ਬਰਾਬਰ ਫੜਨੀ ਹੈ ਇਸ ਤਰੀਕੇ ਨਾਲ, ਜਿੱਦਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਦੋਨਾਂ ਸਾਈਡਾਂ ਤੋਂ ਹੀ ਫਿਰ ਕੱਪੜਾ ਅੰਦਰ ਨੂੰ ਕਰਦੇ ਹੋਏ ਤੁਸੀਂ ਪਿੱਛੇ ਨੂੰ ਜਾਣਾ ਆ। ਆਰਾਮ ਨਾਲ ਕਰਨਾ ਹੈ ਪੂਣੀ ਨੂੰ ਤਾਂ ਜੋ ਦੋਨੋਂ ਸਾਈਡਾਂ ਵਾਲੇ ਪੱਲੇ ਬਰਾਬਰ ਰਹਿਣ ਤੇ ਪਿੱਛੇ ਜਾ ਕੇ ਕੋਰਨਰ ਨੂੰ ਚੰਗੀ ਤਰ੍ਹਾਂ ਫੜ ਲੈਣਾ ਹੈ, ਫੜ ਕੇ ਇੱਕ ਵਾਰੀ ਖਿੱਚਣਾ ਹੈ। ਉੱਪਰਲੇ ਕੋਈ ਵੀ ਦੋ ਪੱਲੇ ਫੜ ਲਿਓ ਜਿਨ੍ਹਾਂ ਨਾਲ ਤੁਹਾਨੂੰ ਇੰਨੀ ਕੁ ਚੌੜੀ ਪੂਣੀ ਲੱਗੇ ਜਿੰਨਾ ਕਿ ਤੁਹਾਡੀ ਦਸਤਾਰ ਆਰਾਮ ਨਾਲ ਸਜਾਈ ਜਾ ਸਕੇ। ਇਸ ਤਰੀਕੇ ਨਾਲ ਕੋਈ ਵੀ ਰੈਂਡਮਲੀ ਦੋ ਪੱਲੇ ਫੜ ਲੈਣੇ ਨੇ। ਉਸ ਤੋਂ ਬਾਅਦ 'ਚ ਤੁਸੀਂ ਪੱਲੇ ਉਹੀ ਫੜਦੇ ਹੋਏ ਅੱਗੇ ਨੂੰ ਜਾਣਾ ਆ ਤੇ ਤੁਹਾਡੀ ਪੂਣੀ ਆ ਜਿਹੜੀ ਉਹ ਬਰਾਬਰ ਹੁੰਦੀ ਜਾਏਗੀ ਦੋਨਾਂ ਸਾਈਡਾਂ ਤੋਂ। ਸੈਂਟਰ 'ਚ ਦੇਖ ਲਿਓ, ਗਿੱਠ ਜਾਂ ਥੋੜ੍ਹੀ ਜਿਹੀ ਗਿੱਠ ਤੋਂ ਵੱਧ ਪੂਣੀ ਹੋਵੇਗੀ। ਇਸ ਪੂਣੀ ਨਾਲ ਤੁਸੀਂ ਦਸਤਾਰ ਆਰਾਮ ਨਾਲ ਸਜਾ ਸਕਦੇ ਹੋ। ਜਿਹੜੇ ਲੜ ਤੁਸੀਂ ਪਿੱਛੋਂ ਦੀ ਫੜਦੇ ਆ ਰਹੇ ਸੀ ਉਹੀ ਲੜ ਫੜਦੇ ਅੱਗੇ ਨੂੰ ਜਾਣਾ ਹੈ ਤੇ ਤੁਹਾਡੀ ਪੂਣੀ ਕੰਪਲੀਟ ਹੋ ਜਾਵੇਗੀ। ਉਹਨਾਂ ਦੀ ਦਸਤਾਰ ਦੀ ਗੱਲਬਾਤ ਕਰਦੇ ਹਾਂ। ਉਹਨਾਂ ਦੀ ਦਸਤਾਰ ਦੇ ਵਿੱਚ ਵੱਟ ਜਿਹੜੇ ਆ ਸਿੱਧੇ ਸਿੱਧੇ ਹੁੰਦੇ ਆ, ਦੇਖਣ ਨੂੰ ਲੜਾਂ ਵਾਲੀ ਦਸਤਾਰ ਲੱਗਦੀ ਆ, ਬਟ ਵੱਟ ਹੀ ਗਿਣਾਂਗੇ ਕਿਉਂਕਿ ਵੱਟ ਜ਼ਿਆਦਾ ਨਹੀਂ ਦਿਖਦੇ ਉਹਨਾਂ ਦੇ ਵਿੱਚ। ਸਿੱਧੇ ਸਿੱਧੇ ਜ਼ਰੂਰ ਆ ਬਟ ਪਿੱਛੇ ਤੱਕ ਕਲੀਅਰ ਨਹੀਂ ਹੈਗੇ ਕਿ ਅੱਧੇ ਵੱਟ ਦਿਖਦੇ ਆ, ਅੱਧੇ ਵੱਟ ਗਾਇਬ ਹੋ ਜਾਂਦੇ ਆ। ਅਸੀਂ ਵੀ ਉਸੇ ਤਰੀਕੇ ਨਾਲ ਸਜਾ ਕੇ ਦਿਖਾਵਾਂਗੇ ਤੁਹਾਨੂੰ ਸਿੱਧੇ ਸਿੱਧੇ ਵੱਟਾਂ ਵਾਲੀ ਦਸਤਾਰ, ਬਟ ਵੱਟ ਅਸੀਂ ਘੱਟ ਪਾਵਾਂਗੇ। ਤੇ ਉਸ ਤੋਂ ਪਹਿਲਾਂ ਖੱਬੇ ਪਾਸੇ ਤੁਸੀਂ ਜੂੜਾ ਕਰ ਲੈਣਾ, ਕੋਈ ਐਕਸਟਰਾ ਬੇਸ ਨਹੀਂ ਰੱਖਣਾ। ਦੇਖੋ ਉਹਨਾਂ ਦੀ ਦਸਤਾਰ ਹੈ ਜਿਹੜੀ ਜ਼ਿਆਦਾ ਬਾਹਰ ਨੂੰ ਨਹੀਂ ਹੁੰਦੀ, ਦੋਨਾਂ ਸਾਈਡਾਂ ਤੋਂ ਥੋੜ੍ਹੀ ਜਿਹੀ ਦਬਵੀਂ ਸ਼ੇਪ ਦੇ ਵਿੱਚ ਹੁੰਦੀ ਹੈ ਤੇ ਫਰੰਟ ਤੋਂ ਸਿੱਧੀ ਪੱਗ ਵਰਗੀ ਲੱਗਦੀ ਆ। ਸੈਮੀ ਸ਼ੇਪ ਦੇ ਵਿੱਚ ਕਹਿ ਸਕਦੇ ਹਾਂ, semi ਪਟਿਆਲਾ ਸ਼ਾਹੀ ਸ਼ੇਪ ਹੁੰਦੀ ਨਾ ਜਿਹੜੀ, ਉਸ ਸਟਾਈਲ ਦੇ ਵਿੱਚ ਹੁੰਦੀ ਉਹਨਾਂ ਦੀ ਦਸਤਾਰ। ਮੈਂ ਉਹਨਾਂ ਦੀ ਇੰਸਟਾਗ੍ਰਾਮ ਪ੍ਰੋਫਾਈਲ 'ਤੇ ਜਾ ਕੇ ਕਈ ਫੋਟੋਆਂ ਦੇਖੀਆਂ ਉਹਨਾਂ ਦੀਆਂ, ਕਈ ਮੂਵੀਜ਼ ਦੇਖੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਦਸਤਾਰ ਸਜਾਈ ਹੋਈ ਨਾ, ਜਿਹੜੀ ਇੰਸਟਾਗ੍ਰਾਮ 'ਤੇ ਰੀਲਾਂ ਪਾਉਂਦੇ ਹੁੰਦੇ ਨੇ ਉਹ, ਤੇ ਕਈ ਫੋਟੋਆਂ ਚੈੱਕ ਕੀਤੀਆਂ ਉਹਨਾਂ ਦੇ ਵਿੱਚ ਬੈਕ ਫਰੰਟ ਤੋਂ ਚੰਗੀ ਤਰ੍ਹਾਂ ਦਸਤਾਰ ਦੇਖਣ ਤੋਂ ਬਾਅਦ 'ਚ ਤੁਹਾਨੂੰ ਇਹ ਦਸਤਾਰ ਸਜਾ ਕੇ ਦਿਖਾਉਣ ਲੱਗਾ ਮੈਂ। ਮੈਂ ਐਵੇਂ ਨਹੀਂ ਕਿ ਇਕੱਲੀ ਫੋਟੋ ਲਾ ਦਿੰਦਾ ਬੰਦੇ ਦੀ ਤੇ ਜਿੱਦਾਂ ਦੀ ਮਰਜ਼ੀ ਦਸਤਾਰ ਬੰਨ੍ਹ ਕੇ ਦਿਖਾ ਦੇਵਾਂ ਤੁਹਾਨੂੰ ਤੇ ਵਿੱਚ ਨਾਲ ਥੰਬਨੇਲ ਲਾ ਦੇਵਾਂ ਉਹਨਾਂ ਦੀ ਫੋਟੋ ਲਾ ਕੇ ਕਿ ਮੈਂ ਉਹਨਾਂ ਵਰਗੀ ਬੰਨ੍ਹਤੀ। ਮੈਂ ਐਕਚੁਅਲ 'ਚ ਪਹਿਲਾਂ ਉਸ ਚੀਜ਼ 'ਤੇ ਰਿਸਰਚ ਕਰਦਾ ਹਾਂ, ਫਿਰ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਉਂਦਾ ਤੁਹਾਨੂੰ।
ਤੇ ਇਸ ਤੋਂ ਬਾਅਦ ਚੋਂ ਮੈਂ ਤੁਹਾਨੂੰ ਸਿਖਾਉਣਾ ਆ ਇਸ ਚੀਜ਼ ਨੂੰ, ਇਸ ਲਈ ਟਾਈਮ ਲੱਗਦਾ ਮੇਰੇ ਵੀਰੋ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰ ਲਓ, ਤੇ ਰੋਜ਼ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਇਹ ਨਾਲ ਨਵੀਆਂ ਵੀਡੀਓ ਤੁਹਾਡੇ ਤੱਕ ਆਪਣੇ ਆਪ ਪਹੁੰਚਦੀਆਂ ਰਹਿਣਗੀਆਂ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਏਗਾ। ਤੇ ਦੇਖ ਸਕਦੇ ਹੋ ਅਸੀਂ 50 ਵੀ ਕਾਲੇ ਰੰਗ ਦੀ ਸਜਾਵਾਂਗੇ। ਤਿੰਨ ਉਂਗਲਾਂ ਦੇ ਗੈਪ ਨਾਲ ਤੁਸੀਂ 50 ਸਜਾ ਲੈਣੀ ਹੈ, ਕਿਉਂਕਿ ਉਹਨਾਂ ਦੀ 50 ਥੋੜ੍ਹੀ ਜਿਹੀ ਉੱਚੀ ਹੁੰਦੀ ਹੈ ਤੇ ਪੱਗ ਵੀ ਥੋੜ੍ਹੀ ਜਿਹੀ ਉੱਚੀ ਹੁੰਦੀ ਹੈ। ਤੇ 50 ਨੂੰ ਤੁਸੀਂ ਦੇਖ ਲਓ, ਜਦੋਂ ਲੰਬੀ 50 ਸਜਾਉਂਦਾ ਮੈਂ, ਉਹਦੇ ਵਿੱਚ ਬੈਕ ਸਾਈਡ ਤੇ ਕੋਈ ਗੱਠ ਨਹੀਂ ਮਾਰਦਾ ਮੈਂ। ਇਸ ਤਰੀਕੇ ਨਾਲ ਪੱਲੇ ਨੂੰ ਇੱਕ ਪੱਲੇ ਦੇ ਨੀਚੇ ਦੱਬ ਕੇ ਦੂਜਾ ਪੱਲਾ ਅੰਦਰ ਕਰ ਦਿੰਦਾ ਹੈ। ਹੁਣ ਗੱਲਬਾਤ ਕਰਦੇ ਉਹਨਾਂ ਦੀ ਦਸਤਾਰ ਦੇਖੋ ਕਿੱਥੇ ਆ। ਦੋਨੋਂ ਅੱਖਾਂ ਉਹਨਾਂ ਦੀਆਂ ਬਾਹਰ ਨੇ ਚੰਗੀ ਤਰ੍ਹਾਂ, ਭਰਵੱਟੇ ਵੀ ਲਗਭਗ ਬਾਹਰ ਨੇ। ਅਸੀਂ ਵੀ ਐਜ਼ it is ਉੱਦਾਂ ਹੀ ਦਸਤਾਰ ਸਜਾ ਕੇ ਦਿਖਾਵਾਂਗੇ, ਬਟ ਅੱਖਾਂ ਥੋੜ੍ਹੀਆਂ ਜਿਹੀਆਂ ਢਕਾਂਗੇ, ਬਾਅਦ ਦੇ ਵਿੱਚ ਉਹਨੂੰ ਥੋੜ੍ਹਾ ਉੱਪਰ ਚੱਕ ਲਵਾਂਗੇ। ਜੇਕਰ ਤੁਸੀਂ ਪਹਿਲਾਂ ਹੀ ਉਨਾ ਕੁ ਰੱਖਿਆ ਤਾਂ ਲੜ ਤੁਹਾਡਾ ਜ਼ਿਆਦਾ ਖਿਸਕ ਸਕਦਾ ਹੈ ਤੇ ਜ਼ਿਆਦਾ ਅੱਖਾਂ ਤੋਂ ਉੱਪਰ ਚੱਕਿਆ ਜਾ ਸਕਦਾ ਹੈ। ਹੁਣ ਗੱਲਬਾਤ ਕਰਦੇ ਹਾਂ ਦਸਤਾਰ ਦੀ। ਇੱਕ ਵਾਰੀ ਪੱਲੇ ਨੂੰ ਅੰਦਰ ਫੋਲਡ ਕਰ ਲਿਆ ਖੋਲ੍ਹ ਕੇ, ਇਹਦੇ ਉੱਪਰੋਂ ਅਸੀਂ ਇੱਕ ਹੋਰ ਲੜ ਟਾਈਪ ਵੱਟ ਬਣਾਵਾਂਗੇ। ਜ਼ਿਆਦਾ ਵੱਟ ਨਹੀਂ ਬਣਾਉਣੇ ਹੈਗੇ ਇਹਦੇ ਵਿੱਚ, ਸਿੱਧੇ ਸਿੱਧੇ ਜ਼ਿਆਦਾ ਸਪੇਸ ਤੇ ਵੱਟ ਬਣਾਉਣੇ ਆ, ਜਿੱਦਾਂ ਉਹਨਾਂ ਦੀ ਫੋਟੋ ਦੇ ਵਿੱਚ ਦੇਖ ਰਹੇ ਆ। ਉਹਨਾਂ ਦੀਆਂ ਲੇਟੈਸਟ ਫੋਟੋਆਂ ਜਾਂ ਵੀਡੀਓ ਚੈੱਕ ਕਰ ਲਿਓ, ਉਹਨਾਂ ਦੇ ਵਿੱਚ ਐਜ਼ it is ਉਹਨਾਂ ਨੇ ਇਹੋ ਜਿਹੀ ਦਸਤਾਰ ਸਜਾਈ ਹੁੰਦੀ ਹੈ। ਇਹਦੇ ਵਿੱਚ ਤੁਸੀਂ ਬਣਾਉਣੇ ਲੜ ਹੀ ਆ ਥੋੜ੍ਹੇ ਜਿਹੇ, ਬਟ ਉਹਨਾਂ ਨੂੰ ਵਟਾਂ 'ਚ ਕਨਵਰਟ ਕਰਨਾ ਹੈ ਸਿੱਧੇ ਸਿੱਧੇ, ਜ਼ਿਆਦਾ ਸਾਫ਼ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਨਾ ਤਾਂ ਤੁਹਾਨੂੰ ਸਾਰੇ ਲੜ ਜਿਹੜੇ ਰੱਖਣੇ ਆ ਤੁਸੀਂ ਉਹਨਾਂ ਨੂੰ ਬਰਾਬਰ ਮੋਟੇ ਕਰਨ ਦੀ ਲੋੜ ਆ। ਇਸ ਜਗ੍ਹਾ ਤੋਂ ਅੱਖ ਦੇਖੋ ਅਸੀਂ ਪਹਿਲਾਂ ਹੀ ਘੱਟ ਢਕੀ ਆ ਤੇ ਕੰਨ ਦੇ ਕੋਲੋਂ ਦਸਤਾਰ ਜਾਣੀ ਆ, ਉੱਚੀ ਦਸਤਾਰ ਹੁੰਦੀ ਆ ਉਹਨਾਂ ਦੀ। ਉਸੇ ਜਗ੍ਹਾ ਤੇ ਤੁਸੀਂ ਵੀ ਲੜ ਨੂੰ ਲਗਾਉਣਾ ਹੈ। ਦੋਨੋਂ ਪੱਲੇ ਬਰਾਬਰ ਕਰਨੇ ਆ, ਮੋਟਾ ਹਿੱਸਾ ਉੱਪਰ ਰੱਖ ਕੇ ਪਿੱਛੋਂ ਦੀ ਪਿੰਚ ਕਰਕੇ ਲੜ ਨੂੰ ਥੋੜ੍ਹਾ ਨੀਵਾਂ ਲਗਾਵਾਂਗੇ। ਉੱਪਰਲੀ ਸਾਈਡ ਤੋਂ ਪੇਚਾਂ ਦੀ ਜਿਹੜੀ ਸਪੇਸ ਆ ਉਹ ਬਹੁਤ ਘੱਟ ਰੱਖਣੀ ਹੈ ਅਸੀਂ। ਇਸ ਗੱਲ ਨੂੰ ਤੁਸੀਂ ਧਿਆਨ ਨਾਲ ਸੁਣਨਾ ਹੈ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ ਆ, ਕਿਉਂਕਿ ਇਹਦੇ ਵਿੱਚ ਨਾ ਤੁਹਾਨੂੰ ਪੂਰੀ ਤਰ੍ਹਾਂ ਅਸੀਂ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਣੀ ਹੈ। ਇਹਦੇ ਵਿੱਚ ਤਿੰਨ ਲੜ ਟਾਈਪ ਵੱਟ ਬਣਾਉਣੇ ਆ ਤੁਸੀਂ, ਇਸ ਤਰੀਕੇ ਨਾਲ ਤਿੰਨ ਕੁ ਵੱਟ ਬਣਾਉਣੇ ਆ। ਸਾਰੇ ਲੜਾਂ ਦੇ ਅਗਲਿਆਂ ਦੇ ਤੁਸੀਂ ਤਿੰਨ ਤਿੰਨ ਲੜ ਟਾਈਪ ਵੱਟ ਬਣਾਉਣੇ ਆ, ਸਿੱਧੇ ਸਿੱਧੇ ਜਿਹੇ ਪਤਲੇ ਹੋਣੇ ਚਾਹੀਦੇ ਆ, ਜਿਹੜੇ ਖੁੱਲ੍ਹ ਆਸਾਨੀ ਨਾਲ ਜਾਣ ਤੇ ਖਿੱਚ ਕੇ ਰੱਖੇ ਵੀ ਆਸਾਨੀ ਨਾਲ ਜਾਣ। ਦੇਖੋ ਬੜੇ ਹੀ ਪਿਆਰ ਨਾਲ ਤੇ ਆਰਾਮ ਆਰਾਮ ਨਾਲ ਤੁਹਾਨੂੰ ਕਰਕੇ ਦਿਖਾਊਂਗਾ ਤਾਂ ਜੋ ਤੁਹਾਨੂੰ ਸਾਰੀ ਚੀਜ਼ਾਂ ਸਮਝ ਆ ਜਾਣ। ਇਹਦੇ ਵਿੱਚ ਤੁਸੀਂ ਇਸ ਚੀਜ਼ ਵੱਲ ਧਿਆਨ ਨਹੀਂ ਦੇਣਾ ਕਿ ਲੜ ਜਿਹੜੇ ਆ ਤੁਹਾਡੇ ਸਾਫ਼ ਬਣ ਰਹੇ ਆ ਜਾਂ ਖਰਾਬ ਬਣ ਰਹੇ ਆ, ਬਸ ਥੋੜ੍ਹੇ ਸਿੱਧੇ ਸਿੱਧੇ ਕਰਕੇ ਰੱਖਣੇ ਆ, ਨਾ ਤੁਹਾਨੂੰ ਮੋਟਾਈ ਉਹਨਾਂ ਦੀ ਬਰਾਬਰ ਕਰਨ ਦੀ ਲੋੜ ਆ। ਉਹਦੇ ਵਿੱਚ ਉਹਨਾਂ ਦੀ ਦਸਤਾਰ ਦੇ ਵੀ ਐਦਾਂ ਹੀ ਆ, ਠੀਕ ਹੈ। ਮੈਂ ਜਦੋਂ ਵੀ ਕਿਸੇ ਵਰਗੀ ਦਸਤਾਰ ਸਜਾਉਂਦਾ, ਮੈਂ ਵੱਟ ਵੀ ਉਹਨਾਂ ਵਰਗੇ ਪਾ ਕੇ ਦਿਖਾਉਂਦਾ ਹੁੰਦਾ ਲਗਭਗ। ਤੇ ਇਸ ਤਰੀਕੇ ਨਾਲ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਕੇ ਰੱਖ ਦੇਣਾ ਆ। ਰੱਖਣ ਤੋਂ ਬਾਅਦ ਚੋਂ ਪਿੱਛੋਂ ਜੀ ਪਿੰਚ ਕਰ ਦੇਣਾ ਆ। ਦਸਤਾਰ ਦੇ ਉੱਪਰਲੇ ਲੜ ਆ ਜਿਹੜੇ, ਉਹਨਾਂ ਦਾ ਗੈਪ ਜਿਹੜਾ ਹੋਊਗਾ ਉਹ ਬਹੁਤ ਘੱਟ ਹੋਊਗਾ। ਅੱਜ ਦੀ ਵੀਡੀਓ 'ਚ ਤੇ ਬਾਕੀ ਜਿਹੜੀਆਂ ਅੱਗੇ ਵੀ ਵੀਡੀਓ ਪਾਈਆਂ ਨੇ ਮੈਂ, ਉਹਨਾਂ ਵਿੱਚ ਹਰ ਇੱਕ ਜਾਣਕਾਰੀ ਪੂਰੀ ਡਿਟੇਲ ਨਾਲ ਤੇ ਸਟੈਪ ਬਾਏ ਸਟੈਪ ਦਿੰਦਾ ਹੁੰਦਾ ਮੈਂ, ਇਸ ਲਈ ਸਾਡੇ ਨਾਲ ਜੁੜੇ ਰਹੋ ਮੇਰੇ ਵੀਰੋ। ਤੇ ਪਿੱਛੋਂ ਦੀ ਪੱਲਾ ਪਿੰਚ ਕਰਕੇ ਤੁਸੀਂ ਇਸ ਲੜ ਨੂੰ ਲਾ ਦੇਣਾ ਆ। ਉੱਪਰਲੀ ਸਾਈਡ ਤੋਂ ਇਸ ਲੜ ਨੂੰ ਮੋਟਾ ਕਰਾਂਗੇ ਤੇ ਪਹਿਲੇ ਦੂਜੇ ਲੜ ਦਾ ਜਿਹੜਾ ਗੈਪ ਆ ਉਹ ਘੱਟ ਰੱਖਾਂਗੇ। ਇਸ ਲੜ ਦੇ ਵਿੱਚ ਵੀ ਤੁਸੀਂ ਉੱਪਰੋਂ ਜੀ ਮੋਟਾ ਕਰਨ ਤੋਂ ਬਾਅਦ ਚੋਂ ਤਿੰਨ ਕੁ ਲੜ ਟਾਈਪ ਵੱਟ ਬਣਾਉਣੇ ਨੇ ਸਿੱਧੇ ਸਿੱਧੇ।
ਪਰ ਵੱਟ ਹਮੇਸ਼ਾ ਤੁਸੀਂ ਦੋਨੋਂ ਪੱਲੇ ਬਰਾਬਰ ਕਰਕੇ ਬਣਾਉਣੇ ਆ। ਇਸ ਤਰੀਕੇ ਨਾਲ ਤੁਸੀਂ ਦੋ ਵੱਟ ਬਣਾ ਲਏ। ਹੁਣ ਤੀਜਾ ਵੱਟ ਤੁਸੀਂ ਸਿਲਾਈ ਤੋਂ ਥੋੜ੍ਹਾ ਨੀਵਾਂ ਬਣਾ ਲਿਓ, ਇਹਦੇ ਨਾਲ ਤੁਹਾਡੀ ਸਿਲਾਈ ਲੜਾਂ ਦੇ ਵਿੱਚ ਨਹੀਂ ਆਊਗੀ ਤੁਹਾਡੀ, ਠੀਕ ਹੈ। ਜੇ ਆਊਗੀ ਤਾਂ ਪਿੱਛੇ ਜਾ ਕੇ ਆਊਗੀ, ਫਰੰਟ ਤੇ ਨਹੀਂ ਦਿਖੇਗੀ ਤੁਹਾਨੂੰ। ਉਸ ਤੋਂ ਬਾਅਦ ਤੁਸੀਂ ਇੱਕ ਜਗ੍ਹਾ ਤੇ ਲੜ ਰੱਖੇ ਨੇ, ਇੱਕ ਇੱਕ ਕਰਕੇ ਜਿਹੜੇ ਵੱਟ ਬਣਾਇਆ ਤੁਸੀਂ ਇਹਨਾਂ ਨੂੰ ਬਾਹਰ ਕੱਢ ਲੈਣਾ ਹੈ। ਬਾਹਰ ਕੱਢ ਕੇ ਸਿੱਧੇ ਸਿੱਧੇ ਲਾ ਕੇ ਥੋੜ੍ਹੀ ਜਿਹੀ ਸਪੇਸ ਮੇਨਟੇਨ ਕਰਕੇ ਤੁਸੀਂ ਇਹਨਾਂ ਨੂੰ ਰੱਖ ਦੇਣਾ ਆਪਣੀ ਜਗ੍ਹਾ ਤੇ। ਹੁਣ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖੋ, ਉਹਨਾਂ ਦੀ ਦਸਤਾਰ ਜ਼ਿਆਦਾ ਉੱਚੀ ਨਹੀਂ ਹੁੰਦੀ, ਇਸ ਗੱਲ ਨੂੰ ਦਿਮਾਗ ਦੇ ਵਿੱਚ ਰੱਖਣਾ ਆ। ਗੁਲਾਈ ਜ਼ਰੂਰ ਆ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਐਨ ਮਾਈਨਰ ਜਿਹੀ ਗੁਲਾਈ ਹੈ ਇਸ ਜਗ੍ਹਾ ਤੇ ਉਹਨਾਂ ਦੀ, ਬਟ ਜ਼ਿਆਦਾ ਨਹੀਂ ਹੈਗੀ, ਜ਼ਿਆਦਾ ਦਸਤਾਰ ਬਾਹਰ ਨੂੰ ਵੀ ਨਹੀਂ ਹੈਗੀ। ਫਰੰਟ ਤੋਂ ਦੇਖਣ ਤੇ ਨਾ ਦਸਤਾਰ ਉਹਨਾਂ ਦੀ ਐਨ ਮੱਥੇ ਦੇ ਨਾਲ ਲੱਗੀ ਹੁੰਦੀ ਆ, ਸਾਈਡਾਂ ਤੋਂ, ਸਾਈਡਾਂ ਦੀ ਗੱਲ ਕਰ ਰਿਹਾ, ਫਰੰਟ ਤੋਂ ਨਹੀਂ, ਫਰੰਟ ਤੋਂ ਥੋੜ੍ਹੀ ਜਿਹੀ ਉੱਚੀ ਹੁੰਦੀ ਹੈ। ਤੇ ਦੇਖ ਲੈਣਾ ਇਸ ਜਗ੍ਹਾ ਤੇ ਤੁਸੀਂ ਸਾਰੇ ਵੱਟ ਟਾਈਟ ਵੀ ਕਰਨੇ ਨੇ। ਦੋਨੋਂ ਪੱਲੇ ਬਰਾਬਰ ਕਰਕੇ ਇਸ ਜਗ੍ਹਾ ਤੇ ਖੋਲ੍ਹ ਲੈਣਾ ਆ, ਪਿੱਛੋਂ ਜੀ ਲੜ ਨੂੰ ਪਿੰਚ ਕਰਕੇ ਤੁਸੀਂ ਲੜ ਨੂੰ ਲਾ ਦੇਣਾ ਆ। ਮੈਂ ਆਪਣੀ ਵੀਡੀਓ ਦੇ ਵਿੱਚ ਹਮੇਸ਼ਾ ਉਨੀ ਡਿਟੇਲ ਦਿੰਦਾ ਆ ਕਿ ਜਿਹਨਾਂ ਤੁਹਾਨੂੰ ਹੋਰ ਜ਼ਿਆਦਾ ਆਸਾਨੀ ਹੋਵੇ ਦਸਤਾਰ ਸਜਾਉਣ ਦੇ ਵਿੱਚ, ਇਸ ਲਈ ਜਿੰਨੀ ਹੋ ਸਕੇ ਉਨੀ ਜ਼ਿਆਦਾ ਬਰੀਫਲੀ ਮੈਂ ਸਮਝਾਉਂਦਾ ਤੁਹਾਨੂੰ। ਇਹਦੇ ਵਿੱਚ ਦੇਖੋ ਅਸੀਂ ਕੰਨ ਦੇ ਕੋਲੋਂ ਕਿੰਨਾ ਪਤਲਾ ਜਿਹਾ ਲੜ ਲਾਇਆ ਨਾ, ਦਸਤਾਰ ਜ਼ਿਆਦਾ ਬਾਹਰ ਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕਰਨੀ ਅਸੀਂ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਇਸ ਲੜ ਦੇ ਵੀ ਤੁਸੀਂ ਤਿੰਨ ਕੁ ਲੜ ਟਾਈਪ ਵੱਟ ਬਣਾ ਲੈਣੇ ਨੇ, ਫਿਰ ਸਾਰਾ ਕੱਪੜਾ ਅੰਦਰ ਨੂੰ ਪਿੰਚ ਕਰਕੇ ਇਹਨਾਂ ਨੂੰ ਇੱਕ ਜਗ੍ਹਾ ਤੇ ਰੱਖਣਾ ਆ ਤੇ ਉੱਪਰੋਂ ਹੀ ਦਸਤਾਰ ਨੂੰ ਪਿੰਚ ਕਰਾਂਗੇ। ਖੱਬੇ ਹੱਥ ਨਾਲ ਲੜ ਨੂੰ ਤੁਸੀਂ ਖਿੱਚ ਕੇ ਰੱਖਣਾ ਆ ਤੇ ਚੰਗੀ ਤਰ੍ਹਾਂ ਸਾਫ਼ ਕਰਕੇ ਸਿੱਧੇ ਸਿੱਧੇ ਜਿਹੇ ਇਹਦੇ ਵੱਟ ਬਣਾ ਦੇਣੇ ਆ ਤੁਸੀਂ। ਦੇਖੋ ਦੇਖਣ ਨੂੰ ਇਹ ਲੜ ਲੱਗਦੇ ਆ ਨਾ, ਬਟ ਇਹ ਸਾਫ਼ ਨਹੀਂ ਹੈਗੇ, ਨਾ ਹੀ ਇਹ ਬਰਾਬਰ ਮੋਟੇ ਪਤਲੇ ਆ। ਦੇਖਣ ਨੂੰ ਉਹਨਾਂ ਦੇ ਵੀ ਦਸਤਾਰ ਦੇ ਐਦਾਂ ਹੀ ਹੁੰਦੇ ਆ। ਦੇਖੋ ਸਿੱਧੇ ਸਿੱਧੇ ਬਿਠਾ ਕੇ ਇਸ ਜਗ੍ਹਾ ਤੋਂ ਬੇਸ ਨੂੰ ਚੰਗੀ ਤਰ੍ਹਾਂ ਅੰਦਰ ਕਰਕੇ ਦੱਬ ਲੈਣਾ ਥੋੜ੍ਹਾ ਜਿਹਾ, ਉਹਨਾਂ ਦੀ ਦਸਤਾਰ ਦੀ ਸ਼ੇਪ ਐਦਾਂ ਦੀ ਹੁੰਦੀ ਆ। ਜਦੋਂ ਪੰਜਵਾਂ ਲੜ ਲਾਵਾਂਗੇ ਅਸੀਂ ਉਦੋਂ ਤੁਹਾਨੂੰ ਐਗਜ਼ੈਕਟ ਪਤਾ ਲੱਗੇਗਾ। ਇਸ ਜਗ੍ਹਾ ਤੋਂ ਵੱਟ ਜਿਹੜੇ ਤੁਹਾਡੇ ਖਿੱਚੇ ਹੋਏ ਹੋਣੇ ਚਾਹੀਦੇ ਆ, ਦਸਤਾਰ ਜ਼ਿਆਦਾ ਉੱਚੀ ਨਹੀਂ ਹੋਣੀ ਚਾਹੀਦੀ ਤੁਹਾਡੀ, ਬਸ ਅੱਖਾਂ ਦੇ ਕੋਲ ਇੱਥੇ ਹੋਣੀ ਚਾਹੀਦੀ ਹੈ। ਅੱਜ ਤੱਕ ਜਿਹੜੇ ਵੀ ਮੇਰੇ ਵੀਰਾਂ ਨੇ ਕਮੈਂਟ ਕੀਤਾ ਹੈ ਕਿਸੇ ਵੀ ਦਸਤਾਰ ਦੇ ਟਿਊਟੋਰੀਅਲ ਲਈ, ਮੈਂ ਲਗਭਗ ਉਹ ਸਾਰੀਆਂ ਵੀਡੀਓ ਪੋਸਟ ਕੀਤੀਆਂ ਨੇ। ਇਸ ਲਈ ਜੇਕਰ ਤੁਹਾਨੂੰ ਵੀ ਕਿਸੇ ਸਟਾਈਲ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਉਹ ਕਮੈਂਟ ਕਰ ਦਿਓ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਉਸ ਵੀਡੀਓ ਨੂੰ ਲੈ ਕੇ ਆਉਣ ਦੀ। ਤੇ ਇਸ ਸਾਈਡ ਤੋਂ ਆ ਜਿਹੜਾ ਸੈਕਿੰਡ ਲਾਸਟ ਪੱਲਾ, ਇਹਦੇ ਵਿੱਚ ਸਿੰਗਲ ਪੱਲਾ ਬਾਹਰ ਨੂੰ ਖੋਲ੍ਹਿਆ ਸੀ, ਅੰਦਰਲੇ ਪੱਲੇ ਨੂੰ ਉੱਪਰ ਨੂੰ ਚੱਕਤਾ ਹੋਇਆ ਤੇ ਉੱਪਰਲੇ ਹਿੱਸੇ ਤੇ ਮੋਟੇ ਵਾਲਾ ਕੱਪੜਾ ਰੱਖ ਕੇ ਤੁਸੀਂ ਇਸ ਤਰੀਕੇ ਨਾਲ ਪੇਚ ਨੂੰ ਲਾ ਦੇਣਾ ਆ। ਉੱਪਰੋਂ ਲੜ ਨੂੰ ਖੋਲ੍ਹ ਕੇ ਇਸ ਤਰੀਕੇ ਨਾਲ ਦੋਨਾਂ ਸਾਈਡਾਂ ਤੋਂ ਸਾਫ਼ ਕਰਨਾ ਹੈ ਤੇ ਫਿਰ ਉੱਪਰੋਂ ਜੀ ਅੰਦਰ ਨੂੰ ਫੋਲਡ ਕਰਕੇ ਮੋਟਾ ਕਰ ਦੇਣਾ ਹੈ। ਦੇਖੋ ਉੱਪਰਲੇ ਪੇਚਾਂ ਦਾ ਗੈਪ ਦੇਖੋ ਕਿੰਨਾ ਘੱਟ ਰੱਖਿਆ ਆ, ਉਹਨਾਂ ਦੀ ਦਸਤਾਰ ਦਾ ਵੀ ਇੱਦਾਂ ਹੀ ਹੁੰਦਾ ਆ। ਇਸ ਲੜ ਦੇ ਵੀ ਅਸੀਂ ਦੋ ਕੁ ਵੱਟ ਬਣਾ ਕੇ ਰੱਖਣੇ ਨੇ। ਚੰਗੀ ਤਰ੍ਹਾਂ ਇਸ ਜਗ੍ਹਾ ਤੋਂ ਲੜ ਨੂੰ ਪ੍ਰੈਸ ਕਰ ਲੈਣਾ ਆ, ਦੇਖ ਲੈਣਾ ਆ ਕਿ ਇੱਥੋਂ ਜੀ ਜ਼ਿਆਦਾ ਬਾਹਰ ਤਾਂ ਨਹੀਂ ਆਣੀ ਦਸਤਾਰ ਨੂੰ, ਤੇ ਦੇਖ ਕੇ ਇਹਨੂੰ ਖੋਲ੍ਹ ਲੈਣਾ ਹੈ। ਖੋਲ੍ਹ ਕੇ ਇਹਦੇ ਦੋ ਕੁ ਤੁਸੀਂ ਵੱਟ ਬਣਾ ਕੇ ਰੱਖਣੇ ਨੇ। ਜਿੰਨਾ ਕੁ ਲੜ ਤੁਸੀਂ ਚੌੜਾ ਰੱਖਣਾ ਹੈ ਉੱਥੋਂ ਜੀ ਪਹਿਲਾ ਲੜ ਜਾਂ ਵੱਟ ਫੜ ਲੈਣਾ ਹੈ ਤੁਸੀਂ ਤੇ ਨੀਚੋਂ ਜੀ ਦੂਜਾ ਵੱਟ ਫੜ ਲੈਣਾ ਹੈ। ਇਸ ਤਰੀਕੇ ਨਾਲ ਦੋਨਾਂ ਨੂੰ ਇੱਕੋ ਜਗ੍ਹਾ ਤੋਂ ਰੱਖਣ ਤੋਂ ਬਾਅਦ ਚ ਪੇਚ ਨੂੰ ਉੱਪਰੋਂ ਜੀ ਪਿੰਚ ਕਰਨਾ ਹੈ, ਖਿੱਚ ਕੇ ਖੱਬੇ ਹੱਥ ਨਾਲ ਹਮੇਸ਼ਾ ਕੱਪੜਾ ਖਿੱਚ ਕੇ ਰੱਖਣਾ ਹੈ ਤੇ ਲੜ ਨੂੰ ਇਸ ਤਰੀਕੇ ਨਾਲ ਖੋਲ੍ਹ ਕੇ ਲਾਣਾ ਹੈ। ਜ਼ਿਆਦਾ ਸਪੇਸ ਨਹੀਂ ਬਣਾਉਣੀ ਆ। ਜਿਹੜੇ ਦੋ ਵੱਟ ਬਣਾਏ ਆ ਅਸੀਂ, ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਕੇ ਲਾਣਾ ਹੈ ਉੱਪਰਲੇ ਹਿੱਸੇ ਤੋਂ, ਉੱਪਰੋਂ ਵੀ ਪਿੰਚ ਕਰਾਂਗੇ।
ਇਹ ਲੜ ਤੁਹਾਡਾ ਲਗਭਗ ਸਿੱਧਾ ਜਾਊਗਾ ਪਿੱਛੇ ਨੂੰ, ਜਿੱਦਾਂ ਸੈਮੀ ਦਸਤਾਰ ਹੁੰਦੀ ਨਾ, ਉਸ ਤਰੀਕੇ ਨਾਲ। ਇਸ ਚੀਜ਼ ਨੂੰ ਬੜਾ ਸਲੋ ਸਲੋ ਕਰਕੇ ਦਿਖਾਉਣ ਦਾ ਇਹੀ ਕਾਰਨ ਹੈ ਕਿ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਸਮਝ ਆ ਜਾਣ। ਉੱਪਰੋਂ ਜੀ ਬੇਸ ਨੂੰ ਚੰਗੀ ਤਰ੍ਹਾਂ ਅੰਦਰ ਪ੍ਰੈਸ ਕਰਕੇ ਇਸ ਲੜ ਨੂੰ ਸਿੱਧਾ ਜਿਹਾ ਲਗਾਉਣਾ ਹੈ ਅਸੀਂ। ਦੇਖੋ, ਜੇ ਤੁਸੀਂ ਦੇਖੋਗੇ ਨਾ ਤਾਂ ਉਹਨਾਂ ਦੀ ਦਸਤਾਰ ਦੇ ਵਿੱਚ ਵੀ ਇਸੇ ਪੋਜੀਸ਼ਨ ਤੇ ਹੀ ਆ ਇਹ ਲੜ, ਤੇ ਉਹਨਾਂ ਦੇ ਵੱਟ ਵੀ ਐਦਾਂ ਹੀ ਨੇ ਸਿੱਧੇ ਸਿੱਧੇ ਜੇ, ਤੇ ਪਿੱਛੇ ਜਾ ਕੇ ਇਸ ਲੜ ਨੂੰ ਤੁਸੀਂ ਪਿੰਚ ਕਰ ਦੇਣਾ ਆ। ਹੁਣ ਅਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਜਿਹੜਾ ਆ ਸਹੀ ਕਰਾਂਗੇ। ਇਸ ਜਗ੍ਹਾ ਤੋਂ ਵੱਟ ਜਿਹੜੇ ਸਹੀ ਕਰਾਂਗੇ। ਉੱਪਰੋਂ ਜੀ ਇੱਕ ਇੱਕ ਕਰਕੇ ਲੜਾਂ ਨੂੰ ਜਿਹੜਾ ਫੋਲਡ ਕਰਾਂਗੇ ਅੰਦਰ ਨੂੰ। ਪੇਚਾਂ ਦੇ ਵਿੱਚ ਜਿਹੜਾ ਗੈਪ ਆ ਉਹਨੂੰ ਜ਼ਿਆਦਾ ਨਹੀਂ ਵਧਾਉਣਾ ਹੈਗਾ ਤੇ ਥੋੜ੍ਹਾ ਜਿਹਾ ਮਾਈਨਰ ਜਿਹਾ ਗੈਪ ਰੱਖਣਾ ਆ। ਫਰੰਟ ਤੋਂ ਦੇਖਣ ਤੇ ਐਦਾਂ ਲੱਗੇ ਕਿ ਦਸਤਾਰ ਥੋੜ੍ਹੀ ਜਿਹੀ ਸਿੱਧੀ ਸਜਾਈ ਹੈ ਤੇ ਬੈਕ ਤੋਂ ਦੇਖਣ ਤੋਂ ਲੱਗੇ ਕਿ ਆਪਾਂ ਸੈਮੀ ਸ਼ੇਪ ਦੇ ਵਿੱਚ ਦਸਤਾਰ ਸਜਾਈ ਹੈ। ਸਿਲਾਈ ਨਾਲ ਇਸ ਜਗ੍ਹਾ ਤੋਂ ਜਿਹੜੇ ਵੱਟ ਆ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸਹੀ ਕਰਨਾ ਹੈ। ਜਿਹੜੇ ਢਿੱਲੇ ਵੱਟ ਲੱਗ ਰਹੇ ਨੇ ਇਸ ਤਰੀਕੇ ਨਾਲ ਕੱਸ ਦੇਣੇ ਆ ਉਹ ਇੱਕ ਇੱਕ ਕਰਕੇ, ਕਿ ਕੋਈ ਵੀ ਵੱਟ ਤੁਹਾਡਾ ਨੀਚੇ ਨੂੰ ਗਿਰਦਾ ਜਾਂ ਨਜ਼ਰ ਨਹੀਂ ਆਉਣਾ ਚਾਹੀਦਾ। ਤੇ ਦਸਤਾਰ ਦੀ ਜਿਹੜੀ ਸ਼ੇਪ ਆ ਥੋੜ੍ਹੀ ਜਿਹੀ ਇਸ ਤਰੀਕੇ ਦੀ ਹੋਣੀ ਚਾਹੀਦੀ ਆ। ਤੇ ਅੱਖਾਂ ਦੇਖੋ ਆਪਣੀਆਂ ਕਾਫੀ ਘੱਟ ਢਕੀਆਂ ਨੇ ਤੇ ਪਿੱਛੇ ਤੱਕ ਦਸਤਾਰ ਦੀ ਸ਼ੇਪ ਨੂੰ ਸਹੀ ਕਰਨਾ ਆ। ਮੇਨਲੀ ਜਦੋਂ ਅਸੀਂ ਕਿਸੇ ਵਰਗੀ ਦਸਤਾਰ ਸਜਾਉਂਦੇ ਹਾਂ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਇੰਪੋਰਟੈਂਟ ਹੁੰਦੀਆਂ ਹਮੇਸ਼ਾ। ਇੱਕ ਤਾਂ ਦਸਤਾਰ ਦੀ ਸ਼ੇਪ, ਇੱਕ ਵੱਟ ਕਿੱਦਾਂ ਦੇ ਪਾਏ ਉਹਨਾਂ ਨੇ, ਦੂਜਾ ਉਹਨਾਂ ਦੀ ਦਸਤਾਰ ਅੱਖਾਂ ਦੇ ਕਿਹੜੇ ਪੋਸਚਰ ਤੇ ਨੇ, ਕਿਹੜੀ ਜਗ੍ਹਾ ਤੇ ਨੇ। ਤੇ ਦੂਜੇ ਸ਼ੀਸ਼ੇ ਦੇਖ ਕੇ ਉੱਪਰਲੇ ਹਿੱਸੇ ਤੋਂ ਸਾਰੇ ਪੇਚਾਂ ਨੂੰ ਸਾਫ਼ ਕਰਾਂਗੇ। ਹੁਣ ਤੁਹਾਨੂੰ ਕਲੀਅਰਲੀ ਦਿਖਦਾ ਹੋਣਾ ਕਿ ਸਾਰੇ ਪੇਚਾਂ ਦਾ ਗੈਪ ਕਿੰਨਾ ਘੱਟ ਰੱਖਿਆ ਸੀ ਉੱਪਰਲੇ ਹਿੱਸੇ ਤੋਂ। ਤੇ ਚੰਗੀ ਤਰ੍ਹਾਂ ਪੇਚਾਂ ਨੂੰ ਅੱਗੇ ਤੱਕ ਸਾਫ਼ ਕਰਾਂਗੇ। ਉਹਨਾਂ ਦੀ ਦਸਤਾਰ ਵੀ ਪਿਛਲੇ ਹਿੱਸੇ ਤੋਂ ਕਾਫੀ ਸਾਫ਼ ਹੁੰਦੀ ਆ। ਖੱਬੇ ਪਾਸਿਓਂ ਵੀ ਜਿਹੜੇ ਦੋਨੋਂ ਪੇਚ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਸਿਲਾਈ ਫੇਰ ਕੇ। ਇਸ ਤਰੀਕੇ ਨਾਲ ਤੁਸੀਂ ਵੀ ਕਰਨਾ ਆ। ਤੇ ਜੇਕਰ ਤੁਹਾਨੂੰ ਮੇਰੇ ਵੀਰੋ ਦਸਤਾਰ ਦੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੇ ਦੋਸਤਾਂ ਤੱਕ ਲਿੰਕ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅੱਜ ਤੁਹਾਨੂੰ ਕੋਈ ਦਸਤਾਰ ਦੀ ਵੀਡੀਓ 'ਚੋਂ ਸਿੱਖਣ ਨੂੰ ਮਿਲਿਆ ਹੋਇਆ। ਤੇ ਜੇਕਰ ਤੁਹਾਨੂੰ ਲੈਂਥੀ ਵੀਡੀਓ ਹੀ ਚਾਹੀਦੀਆਂ ਨੇ ਤਾਂ ਸਾਨੂੰ ਕਮੈਂਟ ਕਰਕੇ ਉਹ ਵੀ ਮੈਂਸ਼ਨ ਕਰ ਦਿਓ। ਤੇ ਇਸ ਜਗ੍ਹਾ ਤੋਂ ਤੁਸੀਂ ਮੇਰੇ ਵੀਰੋ ਲੜ ਨੂੰ ਚੰਗੀ ਤਰ੍ਹਾਂ ਨੀਚੇ ਨੂੰ ਖੋਲ੍ਹ ਲੈਣਾ ਹੈ, ਕਿਉਂਕਿ ਕਲਗੀ ਵਾਲੇ ਲੜ ਨੂੰ ਲਾਉਣ ਲਈ ਅਸੀਂ ਉਹਨੂੰ ਜ਼ਿਆਦਾ ਚੌੜਾ ਨਹੀਂ ਲਾਉਣਾ ਹੈਗਾ, ਇਸ ਲਈ ਇਸ ਜਗ੍ਹਾ ਤੋਂ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਸਾਫ਼ ਕਰ ਲੈਣਾ ਹੈ। ਸ਼ੇਪ ਨੂੰ ਚੰਗੀ ਤਰ੍ਹਾਂ ਸਹੀ ਕਰਨਾ ਹੈ ਕਲਗੀ ਵਾਲੇ ਪੇਚ ਨੂੰ ਲਾਉਣ ਤੋਂ ਪਹਿਲਾਂ। ਇਸ ਲਈ ਪਹਿਲਾਂ ਚੰਗੀ ਤਰ੍ਹਾਂ ਉਹਨਾਂ ਦੀ ਦਸਤਾਰ ਦੇਖ ਲਿਓ ਤੇ ਆਪਣੀ ਦਸਤਾਰ ਦੇਖ ਲਿਓ ਕਿ ਤੁਹਾਨੂੰ ਸ਼ੇਪ ਉਹਨਾਂ ਵਰਗੀ ਲੱਗ ਰਹੀ ਹੈ ਕਿ ਨਹੀਂ। ਹੁਣ ਕਲਗੀ ਵਾਲੇ ਲੜ ਦੇ ਵਿੱਚ ਵੀ ਵੱਟ ਪਾ ਕੇ ਲਾਣੇ ਆ, ਜਿੱਦਾਂ ਉਹਨਾਂ ਨੇ ਲਾਇਆ ਹੁੰਦਾ, ਸਿੱਧਾ ਲਾਇਆ ਹੁੰਦਾ ਕਲਗੀ ਵਾਲਾ ਪੇਚ ਪਲੱਸ ਵਟਾਂ ਵਾਲਾ ਹੁੰਦਾ ਲੜ ਉਹਨਾਂ ਦਾ। ਦੋਨਾਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਕੱਪੜਾ ਅੰਦਰ ਨੂੰ ਫੋਲਡ ਕਰਨਾ ਹੈ, ਬਾਕੀ ਕੱਪੜੇ ਨੂੰ ਤੁਸੀਂ ਐਜ਼ it is ਖੁੱਲ੍ਹਾ ਹੀ ਛੱਡ ਕੇ ਕਲਗੀ ਵਾਲਾ ਲੜ ਲਾਣਾ ਹੈ। ਦੇਖੋ ਜਿੱਦਾਂ ਮੈਂ ਲਾਇਆ ਨਾ, ਇਹਨੂੰ ਜਦੋਂ ਇਕੱਠਾ ਕਰਾਂਗੇ ਤਾਂ ਇਹਦੇ ਵਿੱਚ ਵੱਟ ਆਟੋਮੈਟਿਕਲੀ ਆ ਦੇਖੋ ਪੈ ਜਾਣੇ ਆ। ਆ ਦੇਖੋ ਪੈ ਗਏ ਨਾ ਵੱਟ ਇਹਦੇ ਵਿੱਚ। ਤੇ ਇਸ ਤਰੀਕੇ ਨਾਲ ਤੁਸੀਂ ਵੀ ਵੱਟ ਪਾਣੇ ਆ ਪੇਚ ਦੇ ਵਿੱਚ। ਇੰਨੇ ਕੁ ਹੀ ਤੇ ਸਿੱਧੇ ਸਿੱਧੇ ਵੱਟ ਹੁੰਦੇ ਨੇ ਉਹਨਾਂ ਦੀ ਦਸਤਾਰ ਦੇ ਵਿੱਚ। ਤੇ ਉਹਨਾਂ ਦਾ ਕਲਗੀ ਵਾਲਾ ਲੜ ਆ ਜਿਹੜਾ ਉਹ ਜ਼ਿਆਦਾ ਚੌੜਾ ਨਹੀਂ ਹੁੰਦਾ, ਉਹਨਾਂ ਨੇ ਇਸ ਜਗ੍ਹਾ ਤੋਂ ਅੰਦਰੋਂ ਫੋਲਡ ਕਰਨਾ ਆ। ਸਿਲਾਈ ਫੇਰ ਕੇ ਇਸ ਜਗ੍ਹਾ ਤੋਂ ਲੜ ਨੂੰ ਤੁਸੀਂ ਸਾਫ਼ ਕਰਨਾ ਆ। ਉਹਨਾਂ ਦੀ ਵੀ ਦਸਤਾਰ ਮੂਹਰੋਂ ਦੇਖਣ ਨੂੰ ਵਟਾਂ ਵਾਲੀ ਹੁੰਦੀ, ਬਟ ਸਾਫ਼ ਹਰ ਇੱਕ ਜਗ੍ਹਾ ਤੋਂ ਹੁੰਦੀ ਆ। ਇਸ ਜਗ੍ਹਾ ਤੇ ਤੁਸੀਂ ਉਂਗਲ ਰੱਖਣੀ ਆ, ਉਂਗਲ ਰੱਖ ਕੇ ਜਿੰਨਾ ਕੁ ਉਹਨਾਂ ਨੇ ਲੜ ਚੌੜਾ ਲਾਇਆ ਉਨਾ ਕੁ ਛੱਡ ਕੇ ਬਾਕੀ ਕੱਪੜੇ ਨੂੰ ਅੰਦਰ ਕਰ ਦੇਣਾ ਆ। ਕੋਸ਼ਿਸ਼ ਕਰਿਓ ਕਿ ਲੜ ਉਨਾ ਕੁ ਹੀ ਚੌੜਾ ਲਾਉਣ ਦੀ ਆ। ਦੇਖੋ ਜਿੱਦਾਂ ਮੈਂ ਹੋਰ ਕੱਪੜਾ ਅੰਦਰ ਨੂੰ ਫੋਲਡ ਕਰ ਰਿਹਾ ਨਾ, ਇਸ ਜਗ੍ਹਾ ਤੋਂ ਇੰਨਾ ਕੁ ਹੀ ਲੜ ਚੌੜਾ ਹੁੰਦਾ ਉਹਨਾਂ ਦਾ। ਬਾਕੀ ਇਸ ਜਗ੍ਹਾ ਤੇ ਹੱਥ ਲਾ ਕੇ ਦੱਬ ਕੇ ਪੇਚ ਨੂੰ ਲਾਉਣਾ ਹੈ, ਜਿਹੜਾ ਆਪਣੀ ਜਗ੍ਹਾ ਤੇ ਟਿਕਿਆ ਰਹੇ ਬਾਅਦ ਦੇ ਵਿੱਚ ਵੀ।
ਹੁਣ ਤੁਸੀਂ 50 ਦੇਖੋ ਤੇ ਦੋਨਾਂ ਸਾਈਡਾਂ ਤੋਂ ਅੱਖਾਂ ਦੇਖੋ ਸਾਡੀਆਂ। ਸਾਡੀਆਂ ਅੱਖਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਢੱਕੀਆਂ ਹੋਈਆਂ ਉਹਨਾਂ ਦੇ ਅਕੋਰਡਿੰਗ, ਕਿਉਂਕਿ ਉਹਨਾਂ ਨੇ ਦਸਤਾਰ ਥੋੜ੍ਹੀ ਜਿਹੀ ਅੱਖਾਂ 'ਤੇ ਹੀ ਸਜਾਈ ਹੁੰਦੀ ਹੈ। ਬਟ ਜਦੋਂ ਇਹ ਸ਼ੂਟਿੰਗ ਜਾਂ ਫੋਟੋ ਵਗੈਰਾ ਕਰਾਉਂਦੇ ਨਾ, ਕਈ ਵਾਰ ਥੋੜ੍ਹੀ ਦਸਤਾਰ ਉੱਪਰ ਚੱਲ ਜਾਂਦੀ ਹੈ, ਕਿਉਂਕਿ ਮੈਂ ਇਹਨਾਂ ਦੀਆਂ ਹੋਰ ਵੀ ਫੋਟੋਆਂ ਤੇ ਵੀਡੀਓ ਚੈੱਕ ਕੀਤੀਆਂ, ਉਹਨਾਂ ਦੇ ਵਿੱਚ ਨਾ ਦਸਤਾਰ ਇਹਨਾਂ ਦੀ ਥੋੜ੍ਹੀ ਜਿਹੀ ਹੋਰ ਅੱਖਾਂ 'ਤੇ ਹੁੰਦੀ, ਜਿੱਦਾਂ ਮੈਂ ਰੱਖੀ ਹੋ ਨਾ, ਮੇਰੀ ਹੋ ਸਕਦਾ ਥੋੜ੍ਹੀ ਜਿਹੀ ਜ਼ਿਆਦਾ ਹੋਵੇ, ਇਹਨੂੰ ਮੈਂ ਥੋੜ੍ਹਾ ਉੱਪਰ ਵੀ ਕਰਕੇ ਦਿਖਾਊਂਗਾ ਤੁਹਾਨੂੰ। ਤੇ ਬਾਕੀ ਉਹਨਾਂ ਦੀ ਜਿਹੜੀ ਆ, ਉਹਨਾਂ ਦੀ ਵੀ ਥੋੜ੍ਹੀ ਜਿਹੀ ਹੁੰਦੀ ਆ, ਭਰਵੱਟੇ ਭਰਵੱਟੇ ਢਕੇ ਹੁੰਦੇ ਉਹਨਾਂ ਦੇ ਥੋੜ੍ਹੇ ਜਿਹੇ। ਆਹ ਦੇਖੋ, ਇਹ ਅਸਲੀ ਪੋਰਸ਼ਨ ਉਹਨਾਂ ਦਾ ਦਸਤਾਰ ਦਾ, ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਹੋਰ ਜ਼ਿਆਦਾ ਲੱਗੇ ਤਾਂ ਥੋੜ੍ਹੀ ਜਿਹੀ ਹੋਰ ਚੱਕ ਸਕਦੇ ਹੋ। ਤੇ ਇਸ ਜਗ੍ਹਾ ਤੋਂ ਦਸਤਾਰ ਦੀ ਸ਼ੇਪ ਨੂੰ ਸਹੀ ਕਰਨ ਤੋਂ ਬਾਅਦ 'ਚ ਤੁਸੀਂ ਸਿਲਾਈ ਨਾਲ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਸਾਫ਼ ਕਰਨਾ ਹੈ। ਇਹੋ ਜਿਹੀਆਂ ਦਸਤਾਰਾਂ ਦੀ ਵੀਡੀਓ ਰੋਜ਼-ਰੋਜ਼ ਸਿੱਖਣ ਲਈ ਨਾ ਤੁਸੀਂ ਸਾਨੂੰ ਦੱਸਿਆ ਕਰੋ, ਇਹਨਾਂ ਸਾਨੂੰ ਫੀਡਬੈਕ ਮਿਲਦਾ ਆ ਜਦੋਂ ਤੁਸੀਂ ਕਮੈਂਟ ਕਰਦੇ ਆ। ਤੇ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਉਹ ਵੀ ਮੈਂਸ਼ਨ ਕਰ ਦਿਓ, ਤੇ ਕੋਸ਼ਿਸ਼ ਕਰਾਂਗੇ ਅੱਗੇ ਤੋਂ ਉਸ ਚੀਜ਼ ਦੀ ਵੀ ਵੀਡੀਓ ਲੈ ਕੇ ਆਉਣ ਦੀ। ਹੁਣ ਤੁਸੀਂ ਸ਼ੇਪ ਚੈੱਕ ਕਰੋ ਦਸਤਾਰ ਦੀ, ਉਹਨਾਂ ਵਰਗੀ ਲੱਗ ਰਹੀ ਹੈ ਕਿ ਨਹੀਂ, ਤਾਂ ਜ਼ਰੂਰ ਕਮੈਂਟ 'ਚ ਦੱਸਿਓ। ਹੁਣ ਉੱਪਰਲੇ ਹਿੱਸੇ ਤੋਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਤੁਸੀਂ ਦੇਖੋ, ਖੱਬੇ ਪਾਸੇ ਤੁਹਾਡਾ ਖੁੱਲ੍ਹਾ ਹਿੱਸਾ, ਸੱਜੇ ਪਾਸੇ ਬੰਦ ਹਿੱਸਾ ਹੈ। ਸਿਰ ਨੂੰ ਢੱਕਣਾ ਆ, ਪਹਿਲਾਂ ਤਾਂ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਸਿਰ 'ਤੇ, ਫਿਰ ਪਹਿਲਾਂ ਖੱਬੇ ਪਾਸਿਓਂ ਕੱਪੜੇ ਨੂੰ ਅੰਦਰ ਕਰਨਾ ਹੈ ਬੇਸ ਦੇ ਉੱਪਰੋਂ ਜੀ, ਤੇ ਇਸੇ ਤਰੀਕੇ ਨਾਲ ਸੱਜੇ ਪਾਸਿਓਂ ਕਰਨਾ ਹੈ। ਸਿਰ ਨੂੰ ਚੰਗੀ ਤਰ੍ਹਾਂ ਡਬਲ ਢੱਕਣਾ ਆ। ਇਹਦੇ ਨਾਲ ਜਿਹੜਾ ਕਾਲੇ ਰੰਗ ਦਾ ਅਸੀਂ ਬੇਸ ਬੰਨਿਆ ਹੋਇਆ ਨਾ, ਇਹ ਦਸਤਾਰ ਦੇ ਕੱਪੜੇ ਦੇ ਵਿੱਚੋਂ ਝਾਤੀ ਨਹੀਂ ਮਾਰਦਾ ਹੁੰਦਾ। ਚੰਗੀ ਤਰ੍ਹਾਂ ਕੱਪੜੇ ਨੂੰ ਅੰਦਰ ਤੱਕ ਕਰਨਾ ਹੈ, ਪਿੱਛੇ ਤੱਕ, ਪਿੱਛੋਂ ਹੀ ਲੁੱਪੀ ਵਾਲਾ ਪੱਲਾ ਫਿਰ ਖਿੱਚ ਲੈਣਾ ਹੈ। ਖਿੱਚ ਕੇ ਤੁਸੀਂ ਆਹ ਦੇਖੋ, ਉਂਗਲ ਨਾਲ ਚੰਗੀ ਤਰ੍ਹਾਂ ਕੱਪੜਾ ਅੰਦਰ ਕੀਤਾ ਨਾ, ਹੁਣ ਚੰਗੀ ਤਰ੍ਹਾਂ ਸਿਰ ਸਾਫ਼ ਹੋ ਗਿਆ ਆਪਣਾ। ਹੁਣ ਦੋਨਾਂ ਪਾਸਿਓਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਅਸੀਂ ਅੰਦਰ ਕਰ ਦੇਣਾ ਹੈ। ਪਿੱਛੋਂ ਜੀ ਲੁੱਪੀ ਵੀ ਆਪਾਂ ਜ਼ਿਆਦਾ ਚੌੜੀ ਨਹੀਂ ਲਗਾਣੀ, ਜਿੱਦਾਂ ਉਹਨਾਂ ਦੀ ਦਸਤਾਰ ਦੀ ਹੁੰਦੀ ਬੈਕ ਸਾਈਡ ਤੋਂ, ਉਸੇ ਤਰੀਕੇ ਨਾਲ ਹੀ ਤੁਹਾਨੂੰ ਸਜਾ ਕੇ ਦਿਖਾ ਰਿਹਾ ਮੈਂ। ਕਲਗੀ ਵਾਲੇ ਲੜ ਨੂੰ ਲੁੱਪੀ ਦੇ ਵਿੱਚ ਖਿੱਚ ਕੇ ਕਰ ਦੇਣਾ ਆ। ਤੇ ਹੁਣ ਤੁਸੀਂ ਐਜ਼ it is ਪਿੱਛੋਂ ਦੇਖ ਸਕਦੇ ਹੋ ਦਸਤਾਰ ਦੇ ਜਿਹੜੇ ਉੱਪਰਲੇ ਪੇਚ ਨੇ, ਉਹਨਾਂ ਦੇ ਵਿੱਚ ਸਪੇਸ ਕਿੰਨੀ ਘੱਟ ਰੱਖੀ ਆ ਸੀ, ਤੇ ਸੈਮੀ ਸ਼ੇਪ ਦੇ ਵਿੱਚ ਆ ਇਹ ਦਸਤਾਰ। ਤੇ ਮੇਰੇ ਵੀਰੋ, ਜੇਕਰ ਤੁਹਾਨੂੰ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ, ਜੇ ਵੀਡੀਓ ਵਧੀਆ ਲੱਗੀ ਹੈ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੇ ਕਮੈਂਟ ਸਾਡੇ ਲਈ ਇੱਕ ਤਰ੍ਹਾਂ ਦੇ ਫੀਡਬੈਕ ਦਾ ਕੰਮ ਕਰਦੇ ਨੇ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਕਿ ਸਾਡੀ ਦਸਤਾਰ ਦੀ ਵੀਡੀਓ ਪਾਏ ਦਾ ਤੁਹਾਨੂੰ ਕੋਈ ਫਾਇਦਾ ਹੈ ਵੀ ਜਾਂ ਨਹੀਂ ਆ। ਤੇ ਉਸ ਤੋਂ ਬਾਅਦ 'ਚ ਸਾਨੂੰ ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਅਸੀਂ ਅੱਗੇ ਤੋਂ ਉਹਨੂੰ ਦੂਰ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਦੋਨਾਂ ਸਾਈਡਾਂ ਤੋਂ ਹੁਣ ਤੁਸੀਂ ਦਸਤਾਰ ਦੀ ਸ਼ੇਪ ਦੇਖ ਲਿਓ, ਉਹਨਾਂ ਵਰਗੀ ਲੱਗ ਰਹੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਸ ਜਗ੍ਹਾ ਤੋਂ ਕਲਗੀ ਵਾਲੇ ਲੜ ਨੂੰ ਸਹੀ ਕਰਨ ਤੋਂ ਬਾਅਦ 'ਚ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ। ਤੇ ਜੇਕਰ ਮੇਰੇ ਵੀਰੋ ਤੁਹਾਨੂੰ ਕਿਸੇ ਵੀ ਸੈਲੀਬ੍ਰਿਟੀ ਟਾਈਪ ਦੀ ਜਾਂ ਕਿਸੇ ਗੁਰਸਿੱਖ ਜਾਂ ਕਿਸੇ ਕਥਾਵਾਚਕ ਵੀਰ ਵਰਗੀ ਦਸਤਾਰ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ 'ਚ ਕਮੈਂਟ ਕਰ ਦਿਓ, ਅਸੀਂ ਉਸ ਟਾਈਪ ਦੀ ਵੀ ਵੀਡੀਓ ਤੁਹਾਨੂੰ ਪੋਸਟ ਕਰ ਦੇਵਾਂਗੇ। ਕਿਉਂਕਿ ਅਲੱਗ-ਅਲੱਗ ਤੁਹਾਨੂੰ ਅਸੀਂ ਸਾਰੇ ਦੁਮਾਲਾ ਸਾਹਿਬ ਵੀ ਸਜਾ ਕੇ ਦਿਖਾ ਰਹੇ ਹਾਂ। ਪਰਨਿਆਂ ਦੀ ਵੀਡੀਓ ਮੈਂ ਹਲੇ ਬਹੁਤ ਘੱਟ ਪੋਸਟ ਕੀਤੀਆਂ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਊਂਗਾ, ਠੀਕ ਹੈ ਜੀ। ਬਟ ਇਹਦੇ ਵਿੱਚ ਮੈਂ ਸੈਲੀਬ੍ਰਿਟੀ ਟਾਈਪ ਦੀਆਂ ਦਸਤਾਰਾਂ ਵੀ ਸਜਾ ਕੇ ਦਿਖਾ ਰਿਹਾ ਹਾਂ। ਹੁਣ ਤੁਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਦੇਖ ਰਹੇ ਹੋ। ਬੈਕ ਸਾਈਡ ਤੋਂ ਦੇਖੋ, ਆਪਣੇ ਸਾਰੇ ਲੜ ਕਿੰਨੇ ਘੱਟ ਸਪੇਸ ਤੇ ਲਾਏ ਆ, ਤੇ ਸੱਜੇ ਪਾਸੇ ਵਾਲੇ ਕਲਗੀ ਵਾਲੇ ਲੜ ਦੇ ਵਿੱਚ ਵੀ ਆਪਾਂ ਵੱਟ ਪਾਏ ਆ। ਚੰਗੀ ਤਰ੍ਹਾਂ ਦਸਤਾਰ ਦੀ ਸ਼ੇਪ ਉਹਨਾਂ ਦੀ ਦਸਤਾਰ ਵਰਗੀ ਰੱਖੀ ਆ। ਤੇ ਜੇਕਰ ਮੇਰੇ ਵੀਰੋ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਰੋਜ਼ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰੋ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ, ਇਸ ਲਈ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।